ਕਹਿੰਦਾ, ਮੈਂ ਚਮਕੌਰ ਦੀ ਲੜਾਈ ਦੇਖਦਾ, ਇੱਕ ਪਾਸੇ ਵਕਤ ਦੀ ਹਕੂਮਤ ਹੈ, ਸਾਰੇ ਹਿੰਦੁਸਤਾਨ ਦਾ ਬਾਦਸ਼ਾਹ, ਇੱਕ ਪਾਸੇ ਕੇਵਲ ਫਕੀਰ ਹੈ, ਕੇਵਲ ਫਕੀਰ। ਕੋਈ ਜ਼ਮੀਨ ਜਾਇਦਾਦ ਨਹੀਂ, ਕੋਈ ਧਨ ਤੇ ਸੰਪਦਾ ਨਹੀਂ, ਕੁਝ ਵੀ ਨਹੀਂ। ਇੱਕ ਪਾਸੇ ਬਾਦਸ਼ਾਹ ਹੈ, ਇੱਕ ਪਾਸੇ ਫਕੀਰ ਹੈ। ਦੂਸਰਾ ਮੈਂ ਦੇਖਦਾ, ਇਹ ਲੜਾਈ ਦਾ ਕਾਰਨ ਇਸਤਰੀ ਵੀ ਨਹੀਂ ਹੈ, ਜ਼ਮੀਨ ਵੀ ਨਹੀਂ ਹੈ, ਜ਼ਰ ਵੀ ਨਹੀਂ ਹੈ। ਇਸ ਲੜਾਈ ਦਾ ਕਾਰਨ ਹੈ ਕੇਵਲ ਮਜ਼ਲੂਮ ਦੀ ਰੱਖਿਆ, ਦੇਸ਼ ਦੀ ਰੱਖਿਆ, ਧਰਮ ਦੀ ਰੱਖਿਆ। ਕਹਿੰਦੇ ਨੇ, ਸੰਸਾਰ ਦੇ ਇਤਿਹਾਸ ਦੇ ਮੈਂ ਪਹਿਲਾ ਹੀ ਪੁਰਸ਼ ਦੇਖਦਾ ਜੋ ਇਸ ਢੰਗ ਨਾਲ ਲੜਿਆ ਹੈ, ਔਰ ਉਸੇ ਦਾ ਨਾਂ ਹੈ ਧੰਨ ਗੁਰੂ ਗੋਬਿੰਦ ਸਿੰਘ। ਲਾਲਾ ਦੌਲਤ।